Tarn Taran ਦੀ ਜਿਮਨੀ ਚੋਣ ਹਾਰਨ ਤੋਂ ਬਾਅਦ ਕੀ ਹੁਣ congress ਦੋ ਹਜ਼ਾਰ ਸਤਾਈ ਦੀ ਦੌੜ ਤੋਂ ਬਾਹਰ ਹੋ ਗਈ ਹੈ? ਹੁਣ ਇਹ ਸਵਾਲ ਲਗਾਤਾਰ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਦੂਜੇ ਪਾਸੇ ਹੁਣ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਪੰਜਾਬ congress ਦੇ ਪ੍ਰਧਾਨ ਦੇ ਅਹੁਦਾ ਜਿਹੜਾ ਹੁਣ ਉਹਦੇ ਲਈ ਵੀ ਖਤਰੇ ਦੀ ਘੰਟੀ ਜ਼ਰੂਰ ਹੈ। ਜੀ, ਪੰਜਾਬ ਦੀ ਤਰਨਤਾਰਨ ਵਿਧਾਨ ਸਭਾ ਸੀਟ ਦੇ ਲਈ ਜਿਹੜੀ ਉਪ ਚੋਣ ਦਾ ਨਤੀਜਾ congress ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਸੈਮੀਫਾਈਨਲ ਮੰਨੀ ਜਾਣ ਵਾਲੀ ਸੂਬੇ ਦੀ ਸਭ ਤੋਂ ਵਿਰੋਧੀ ਪਾਰਟੀ ਨਤੀਜਿਆਂ ਦੇ ਵਿੱਚ ਬਹੁਤ ਪਿੱਛੇ ਰਹਿ ਗਈ। congress ਚੌਥੇ ਸਥਾਨ ਤੇ ਰਹੀ ਅਤੇ ਅੰਮ੍ਰਿਤਪਾਲ ਦੀ ਪਾਰਟੀ akali dal ਵਾਰਸੇ ਪੰਜਾਬ ਦਾ ਉਮੀਦਵਾਰ ਜਿਹੜਾ ਸੀ ਉਹ ਤੀਜੇ ਨੰਬਰ ਦੇ ਉੱਤੇ ਰਿਹਾ ਤੇ ਪਹਿਲੇ ਨੰਬਰ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ ਹਰਮੀਤ ਸਿੰਘ ਸੰਧੂ ਜਿੱਤੇ ਨੇ। ਦੂਜੇ ਨੰਬਰ ਦੇ ਉੱਤੇ akali dal ਉਸ ਸੀਟ ਦੇ ਉੱਤੇ ਆਇਆ ਏ। ਤੀਜੇ ਨੰਬਰ ਦੇ ਉੱਤੇ ਜਿਸ ਤਰ੍ਹਾਂ ਉਹ ਰਹੇ ਨੇ ਤੇ ਜਿਹੜੇ akali dal ਵਾਰਸ ਪੰਜਾਬ ਦੇ ਉਮੀਦਵਾਰ। ਪਰ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, ਕਾਂਗਰਸੀ ਉਮੀਦਵਾਰ ਦੀ ਜ਼ਮਾਨਤ ਜਿਹੜੀ ਜ਼ਬਤ ਹੋਈ ਹੈ, ਨਤੀਜਿਆਂ ਨੇ ਪੰਜਾਬ congress ਪ੍ਰਧਾਨ ਦੀ ਜਿਹੜੀ ਲੀਡਰਸ਼ਿਪ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। congress ਪਾਰਟੀ ਦੇ ਅੰਦਰ ਵੀ ਧੜੇਬੰਦੀ ਤੇਜ਼ ਹੋ ਰਹੀ ਹੈ ਅਤੇ ਪਾਰਟੀ ਦਾ ਇੱਕ ਧੜਾ ਸਮੇਂ-ਸਮੇਂ ਤੇ ਇਸ ਮੁੱਦੇ ਨੂੰ ਉਠਾਉਂਦਾ ਰਿਹਾ ਹੈ ਕਿ ਉਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਵੇ। ਪਰ ਜਿਸ ਤਰ੍ਹਾਂ ਦੇ ਹੁਣ ਸਮੀਕਰਨ ਬਣੇ ਨੇ, ਹੁਣ ਰਾਜਾ ਵੜਿੰਗ ਦੇ ਉੱਤੇ ਜਿਸ ਤਰ੍ਹਾਂ ਇੱਕ ਜਿਹੜੀ ਉਹਦੇ ਉਹਨਾਂ ਦੇ ਉੱਤੇ ਜੋ ਕੁਝ ਚੱਲ ਰਿਹਾ ਹੁਣ, ਜਿਵੇਂ ਭਾਵੇਂ ਕੁਝ ਬਿਆਨਾਂ ਨੂੰ ਲੈ ਕੇ ਗੱਲ ਕਰ ਲਈਏ ਜਾਂ ਫਿਰ ਜਿਹੜੀ ਉਪ ਚੋਣ ਦੇ ਵਿੱਚ ਹਾਰ ਹੋਈ ਹੈ ਉਸ ਨੂੰ ਲੈ ਕੇ, ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਹੁਣ ਸੂਬੇ ਦੇ ਵਿੱਚ ਰਾਜਨੀਤਿਕ ਬਿਆਨਬਾਜ਼ੀ ਤੇਜ਼ ਹੋ ਗਈ ਹੈ ਕਿ ਜਿਹੜੀ ਇਹ ਚੋਣ ਹੈ, ਜਿਹੜੀ ਆਮ ਆਦਮੀ ਪਾਰਟੀ ਨੇ ਚੋਣ ਜਿੱਤੀ ਹੈ, ਜਿਸ ਤਰ੍ਹਾਂ congress ਕੀ ਹੁਣ ਇਸ ਚੋਣ ਦੀ ਦੋ ਹਜ਼ਾਰ ਸਤਾਈ ਦੀ ਦੌੜ ਤੋਂ ਬਾਹਰ ਹੋ ਗਈ ਹੈ? ਭਾਜਪਾ ਨੂੰ ਪੰਜਾਬੀ ਨਹੀਂ ਪਾ ਰਹੇ ਵੋਟ, ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਬਾਗੋ ਬਾਗ ਹੋਈ ਹੈ। ਕੀ ਹੁਣ akali dal ਤੇ ਵਰਸਜ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੋਵੇਗਾ ਜਾਂ ਫਿਰ congress ਤੇ akali dal ਦਾ ਜਾਂ ਫਿਰ congress ਤੇ ਆਮ ਆਦਮੀ ਪਾਰਟੀ ਦਾ, ਕੀ ਕੁਝ ਹੋਵੇਗਾ? ਹੁਣ ਇਹ ਸਮੀਕਰਨ ਨਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ। ਹੁਣ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਤੁਰੰਤ ਬਾਅਦ ਜਿਹੜੇ ਸਾਬਕਾ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਨੇ congress ਦੇ ਉੱਤੇ, ਭਾਜਪਾ ਦੇ ਉੱਤੇ ਸਿੱਧਾ ਹਮਲਾ ਬੋਲਦੇ ਉਹਨਾਂ ਨੇ ਕਿਹਾ ਕਿ congress ਨੂੰ ਦੋ ਹਜ਼ਾਰ ਸਤਾਈ ਦੀ ਦੌੜ ਤੋਂ ਬਾਹਰ ਐਲਾਨ ਦਿੱਤਾ ਗਿਆ। ਉਹਨਾਂ ਨੇ ਵਾਅਦਾ ਕੀਤਾ ਹੈ ਕਿ ਭਾਜਪਾ ਨੂੰ ਪੰਜਾਬ ਦੇ ਵਿੱਚ ਵੋਟਾਂ ਨਹੀਂ ਮਿਲਣਗੀਆਂ। ਧਾਲੀਵਾਲ ਨੇ ਇਹ ਵੀ ਗੱਲ ਕਹੀ ਹੈ, ਧਾਰਮਿਕ ਮੁੱਦੇ ਨੂੰ ਖਾਰਜ ਕਰਕੇ ਕਰ ਦਿੱਤਾ ਗਿਆ ਤੇ ਵਿਕਾਸ ਨੂੰ ਫੈਸਲਾਕੁਨ ਕਾਰਕ ਜਿਹੜਾ ਉਹ ਐਲਾਨਿਆ ਗਿਆ। congress ਦੇ ਚੋਟੀ ਦੇ ਨੇਤਾਵਾਂ ਦੀ ਤਿੱਖੀ ਆਲੋਚਨਾ ਕੀਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਭਾਜਪਾ ਭਾਵੇਂ ਕਿੰਨੇ ਵੀ ਮੁੱਖ ਮੰਤਰੀ ਭੇਜੇ, ਪੰਜਾਬ 'ਚ ਜਿੱਤ ਅਸੰਭਵ ਹੈ। ਇਸ ਨੂੰ ਸੈਮੀਫਾਈਨਲ ਜਿੱਤ ਦੱਸਦੇ ਹੋਏ ਆਪ ਹੁਣ ਦੋ ਹਜ਼ਾਰ ਸਤਾਈ ਫਾਈਨਲ ਦੇ ਲਈ ਤਿਆਰੀ ਕਰਨ ਦਾ ਦਾਅਵਾ ਕਰ ਰਹੀ ਹੈ। ਤੇ ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਹੋਏ ਨੇ, ਲੁਧਿਆਣਾ ਜਿਮਨੀ ਚੋਣ ਦੀ ਗੱਲ ਕਰ ਲਈ ਪਹਿਲਾਂ ਆਪਾਂ ਹੋਈ ਸੀ ਤੇ ਹੁਣ ਤਰਨਤਾਰਨ ਦੀ ਜਿਮਨੀ ਚੋਣ ਹੋਈ ਹੈ, congress ਦੀ ਹਾਰ ਨੂੰ ਹੁਣ ਦੇਖਿਆ ਕਿਵੇਂ ਜਾਵੇ?
ਕਿਉਂਕਿ ਇੱਥੇ ਗੱਲਾਂ ਦੋ ਨੇ। ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਤਰਨਤਾਰਨ ਚੋਣਾਂ ਦੇ ਵਿੱਚ ਜਿਹੜੀ ਜਿਹੜਾ ਡੈਂਟ ਪਿਆ congress ਨੂੰ, ਉਹਦਾ ਪਿੱਛੇ ਕਾਰਨ ਕੀ ਨੇ? ਕਿਉਂਕਿ ਉਹਦੇ ਵਿੱਚ ਰਾਜਾ ਵੜਿੰਗ ਦੇ ਕੁਝ ਬਿਆਨਾਂ ਦੀ ਵੀ ਚਰਚਾ ਲਗਾਤਾਰ ਚੱਲ ਰਹੀ ਹੈ ਕਿ ਇੱਕ ਤਾਂ ਉਹਨਾਂ ਨੇ ਕਿਹਾ ਸੀ, ਜਦੋਂ ਰਾਜਾ ਵੜਿੰਗ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਖਾਲਿਸਤਾਨ ਚਾਹੁੰਦੇ ਹੋ ਜਾਂ ਹਿੰਦੁਸਤਾਨ, ਤਾਂ ਤਰਨਤਾਰਨ ਉਪ ਚੋਣ ਦੌਰਾਨ ਨਾ ਰਾਜਾ ਵੜਿੰਗ ਨੇ ਖਾਲਿਸਤਾਨੀ ਪੱਖੀ ਸੰਸਦ ਮੈਂਬਰ ਅੰਮ੍ਰਿਤਪਾਲ ਦਾ ਹਵਾਲਾ ਦਿੰਦੇ ਹੋਏ ਖਾਲਿਸਤਾਨ ਦਾ ਮੁੱਦਾ ਚੁੱਕਿਆ ਸੀ। ਪਾਰਟੀ ਉਮੀਦਵਾਰ ਦੇ ਲਈ ਪ੍ਰਚਾਰ ਕਰਦੇ ਹੋਏ ਰਾਜਾ ਵੜਿੰਗ ਨੇ ਕਿਹਾ ਸੀ ਕਿ ਤੁਸੀਂ ਇੱਕ ਗੈਂਗਸਟਰ ਚਲਾ ਸੰਚਾਲਿਤ ਪੰਜਾਬ ਚਾਹੁੰਦੇ ਹੋ ਜੋ ਬੰਦੂਕਾਂ ਅਤੇ ਜਬਰੀ ਵਸੂਲੀ ਨਾਲ ਭਰਿਆ ਹੋਵੇ, ਜਾਂ ਅਜਿਹਾ ਜੋ ਕੁਝ ਵੱਖਰਾ ਮੰਗਦਾ ਹੋਵੇ। ਲੋਕਾਂ ਨੂੰ ਫੈਸਲਾ ਕਰਨ ਦਿਓ ਕਿ ਉਹ ਖਾਲਿਸਤਾਨ ਚਾਹੁੰਦੇ ਹਨ ਜਾਂ ਹਿੰਦੁਸਤਾਨ। ਜੋ ਵੀ ਜਿੱਤੇਗਾ ਉਹ ਜਾਂ ਤਾਂ ਸਾਡੇ ਨਾਲ ਯਾਤਰਾ ਕਰੇਗਾ ਜਾਂ ਫਿਰ ਜੇਲ੍ਹ 'ਚ ਬੈਠੇਗਾ। ਦੂਜੇ ਪਾਸੇ ਉਹਨਾਂ ਨੇ ਬੂਟਾ ਸਿੰਘ ਬਾਰੇ ਵਿਵਾਦਿਤ ਬਿਆਨ ਦਿੱਤਾ ਸੀ। ਉਹਨਾਂ ਦਾ ਜਿਹੜਾ ਦੂਜਾ ਬਿਆਨ ਸੀ ਸਾਬਕਾ ਮੰਤਰੀ ਬੂਟਾ ਸਿੰਘ ਬਾਰੇ, ਵੜਿੰਗ ਨੇ ਇਹ ਗੱਲ ਕਹੀ ਸੀ ਕਿ ਇੱਕ ਕਾਲੀ ਚਮੜੀ ਵਾਲੇ ਆਦਮੀ, ਇੱਕ ਬਦਮਾਸ਼ ਨੂੰ congress ਨੇ ਗ੍ਰਹਿ ਮੰਤਰੀ ਬਣਾਇਆ ਸੀ। ਇਸ ਬਿਆਨ ਨੇ ਗਰਮਾ ਗਰਮ ਮਾਹੌਲ ਪੈਦਾ ਕਰ ਦਿੱਤਾ। ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਮਾਮਲੇ ਦਾ ਨੋਟਿਸ ਲਿਆ ਤੇ ਵੜਿੰਗ ਵਿਰੁੱਧ ਐਫ I R ਦਰਜ ਕਰਨ ਦੇ ਵੀ ਹੁਕਮ ਦਿੱਤੇ ਤੇ ਹੁਣ ਗ੍ਰਿਫਤਾਰੀ ਦੀ ਉਹਨਾਂ ਦੀ ਲਗਾਤਾਰ ਮੰਗ ਚੱਲ ਰਹੀ ਹੈ। ਇਸ ਤੋਂ ਬਾਅਦ ਦੋ ਸਿੱਖ ਬੱਚਿਆਂ ਦੇ ਵਾਲ ਫੜਨਾ। ਜਿਵੇਂ ਹੀ ਚੋਣਾਂ ਆਪਣੇ ਆਖਰੀ ਪੜਾਅ ਦੇ ਨੇੜੇ ਆਈਆਂ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪ੍ਰਚਾਰ ਦੇ ਦੌਰਾਨ ਦੋ ਸਿੱਖ ਬੱਚਿਆਂ ਦਾ ਵਾਲ ਉਹਨਾਂ ਦੇ ਸਿਰ ਦੇ ਉੱਤੇ ਬੰਨੇ ਹੋਏ ਜੂੜੇ ਆਪਣੇ ਹੱਥ ਨਾਲ ਫੜੇ ਅਤੇ ਕਿਹਾ, ਕਿੱਥੇ ਜਾ ਰਹੇ ਹੋ ਸਰਦਾਰ, ਬਹੁਤ ਬਹੁਤ। ਜਿਵੇਂ ਇਸ ਜਿਵੇਂ ਹੀ ਇਸ ਘਟਨਾ ਦੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਵੜਿੰਗ ਵਿਰੁੱਧ ਰੋਸ ਪ੍ਰਦਰਸ਼ਨ ਹੋ ਜਾਂਦਾ ਹੈ। ਭਾਵੇਂ ਸਿਆਸੀ ਮੁੱਦਾ ਬਣਾਇਆ ਗਿਆ, ਧਾਰਮਿਕ ਮੁੱਦਾ ਬਣਾਇਆ ਗਿਆ, ਪਰ ਹੁਣ ਵੜਿੰਗ ਦੀ ਸਰਦਾਰੀ ਤੇ ਸਵਾਲ ਹੈ ਕਿ ਸਿਰਫ ਇੱਕ ਉਪ ਚੋਣ ਜਿੱਤੀ ਹੈ ਵੜਿੰਗ ਨੇ। ਸਾਲ ਦੋ ਹਜ਼ਾਰ ਬਾਈ ਦੇ ਵਿੱਚ congress ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੰਜਾਬ ਪ੍ਰਦੇਸ਼ ਜਿਹੜੀ ਕਮੇਟੀ ਦਾ ਮੁਖੀ ਨਿਯੁਕਤ ਕੀਤਾ ਸੀ, ਯਾਨੀ ਪ੍ਰਧਾਨ ਬਣਾਇਆ ਸੀ ਇਹਦਾ। ਇਸ ਤੋਂ ਬਾਅਦ ਸੂਬੇ ਦੇ ਵਿੱਚ ਸੱਤ ਉਪ ਚੋਣਾਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਪਾਰਟੀ ਨੇ ਸਿਰਫ ਇੱਕ ਸੀਟ ਬਰਨਾਲਾ ਜਿੱਤੀ। ਉਹ ਵੀ ਬਰਨਾਲਾ ਤਾਂ ਸੀਟ ਜਿੱਤੀ ਗਈ ਸੀ, ਉੱਥੇ ਆਮ ਆਦਮੀ ਪਾਰਟੀ ਦੋ ਫਾੜ ਹੋ ਗਈ ਸੀ, ਜਿਹੜਾ ਵਿਰੋਧੀ ਉੱਥੇ ਬਾਗੀ ਬਗਾਵਤ ਕਰਕੇ ਜਾਂ ਫਿਰ ਕਹਿ ਲਈਏ ਆਜ਼ਾਦ ਖੜ੍ਹ ਗਿਆ ਸੀ ਉਮੀਦਵਾਰ, ਤਾਂ ਉਹਦੇ ਕਰਕੇ ਉੱਥੇ congress ਦਾ ਦਾਅ ਲੱਗ ਗਿਆ ਸੀ। ਇਸ ਦੇ ਵਿੱਚ ਗਿੱਦੜਬਾਹਾ ਸੀਟ, ਜਿੱਥੋਂ ਵੜਿੰਗ ਪਹਿਲਾਂ ਵਿਧਾਇਕ ਹੁੰਦੇ ਸਨ, ਉਹਨਾਂ ਦੇ ਸੰਸਦ ਮੈਂਬਰ ਬਣਨ ਤੋਂ ਬਾਅਦ ਖਾਲੀ ਹੋ ਗਈ ਸੀ। ਪਾਰਟੀ ਨੇ ਉਹਨਾਂ ਦੀ ਪਤਨੀ ਨੂੰ ਆਪਣਾ ਉਮੀਦਵਾਰ ਨਾਮਜ਼ਦ ਕੀਤਾ ਸੀ, ਉਹ ਵੀ ਸੀਟ ਹਾਰ ਗਈ। ਵੜਿੰਗ ਲੁਧਿਆਣਾ ਤੋਂ ਸੰਸਦ ਮੈਂਬਰ ਸਨ ਹੁਣ, ਪਰ ਉਹ ਉਪ ਚੋਣ ਹਾਰ ਗਏ। ਇਹਦੇ ਉੱਤੇ ਵੀ ਸਵਾਲ ਲਗਾਤਾਰ ਉੱਠੇ ਨੇ। ਦੇਖੋ, ਹੁਣ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਟੀ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕੀਤੀ ਪਿਛਲੇ ਸਮੇਂ ਦੇ ਵਿੱਚ, ਤਾਂ ਉਹਨਾਂ ਨੇ ਬੂਥ ਤੋਂ ਬੂਥ ਤੋਂ ਬਲਾਕ ਪੱਧਰ ਤੱਕ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕੀਤਾ। ਹਾਲਾਂਕਿ ਸੀਨੀਅਰ ਜਿਹੜੇ ਆਗੂਆਂ ਦੇ ਵਿੱਚ ਧੜੇਬੰਦੀ ਆਮ ਸੀ, ਸਿੱਧੂ ਸਮੇਤ ਕਈ ਆਗੂ ਪਾਰਟੀ ਤੋਂ ਦੂਰੀ ਬਣਾ ਕੇ ਰੱਖ ਰਹੇ ਸਨ। ਪਰ ਜਦੋਂ ਅੱਠ ਮਹੀਨੇ ਪਹਿਲਾਂ ਇਹ ਮੁੱਦਾ ਉੱਠਿਆ ਸੀ ਤਾਂ ਬਘੇਲ, ਜਿਹੜੇ ਇਹਨਾਂ ਦੇ ਭੂਪੇਸ਼ ਬਘੇਲ ਨੇ ਇੰਚਾਰਜ, ਤਾਂ ਉਹਨਾਂ ਨੇ ਪੰਜਾਬ ਪ੍ਰਦੇਸ਼ ਕਮੇਟੀ ਦੇ ਪ੍ਰਧਾਨ, ਵਿਰੋਧੀ ਧਿਰ ਦੇ ਨੇਤਾ ਅਤੇ ਪੰਜਾਬ ਦੇ ਸੀਨੀਅਰ ਆਗੂ ਦੇ ਵਿਚਕਾਰ ਤਾਲਮੇਲ ਜਿਹੜਾ ਸ਼ਲਾਘਾਯੋਗ ਹੈ। ਮੈਨੂੰ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਇਹ ਤਾਲਮੇਲ ਦੂਜੇ ਰਾਜਾਂ ਦੇ ਲਈ ਵੀ ਇੱਕ ਮਿਸਾਲ ਕਾਇਮ ਕਰੇਗਾ। ਉਦੋਂ ਉਹਨਾਂ ਨੇ ਇਹਨਾਂ ਦੀ ਹਮਾਇਤ ਕੀਤੀ ਸੀ ਉਦੋਂ ਟਵੀਟ ਕਰਕੇ, ਜਦੋਂ ਇਹ ਚਰਚਾ ਚੱਲ ਪਈ ਸੀ ਕਿ ਰਾਜਾ ਵੜਿੰਗ ਨੂੰ ਅੱਜ ਬਦਲਿਆ ਜਾ ਸਕਦਾ, ਕੱਲ੍ਹ ਬਦਲਿਆ ਜਾ ਸਕਦਾ, ਕਿਉਂਕਿ ਰਾਜਾ ਵੜਿੰਗ ਪਿਛਲੇ ਚਾਰ ਸਾਲਾਂ ਤੋਂ ਸੂਬਾ ਪ੍ਰਧਾਨ, ਪਾਰਟੀ ਦੇ ਪ੍ਰਧਾਨ ਨੇ। ਹਾਲਾਂਕਿ ਕਾਂਗਰਸ ਸੰਵਿਧਾਨ ਦੇ ਅਨੁਸਾਰ ਪ੍ਰਧਾਨ ਦਾ ਕਾਰਜਕਾਲ ਤਿੰਨ ਸਾਲ ਜਾਂ ਇੱਕ ਹਜ਼ਾਰ ਪਚਾਨਵੇਂ ਦਿਨ ਹੁੰਦਾ ਹੈ। ਇਸ ਅਨੁਸਾਰ ਉਹਨਾਂ ਦਾ ਕਾਰਜਕਾਲ ਪਹਿਲਾਂ ਹੀ ਖਤਮ ਹੋ ਚੁੱਕਿਆ ਹੈ। ਦੂਜਾ, ਹੁਣ ਉਹ ਇੱਕ ਸੰਸਦ ਮੈਂਬਰ ਅਤੇ ਇੱਕ ਪ੍ਰਧਾਨ ਦੋਵੇਂ ਹਨ। ਪਾਰਟੀ ਦੇ ਅੰਦਰ ਆਵਾਜ਼ਾਂ ਉੱਠ ਰਹੀਆਂ ਨੇ ਕਿ ਉਹਨਾਂ ਨੂੰ ਸਿਰਫ ਇੱਕ ਹੀ ਅਹੁਦਾ ਸੰਭਾਲਣਾ ਚਾਹੀਦਾ ਹੈ। ਹੁਣ ਇੱਥੇ ਵੇਖਣਾ ਬੇਹੱਦ ਖਾਸ ਇਹੀ ਹੋ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਹੁਣ ਕਾਂਗਰਸ ਦਾ ਭਵਿੱਖ ਕੀ ਹੋਵੇਗਾ। ਕੀ ਪੰਜਾਬ ਦੇ ਵਿੱਚ ਹੁਣ ਜਿਹੜੀ ਕਾਂਗਰਸ ਦੋ ਫਾੜ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਕਿ ਆਖਰਕਾਰ ਹੁਣ ਉਹ ਦੋ ਫਾੜ ਤੋਂ ਇੱਕ ਫਾੜ ਕਹਿ ਲਈਏ ਆਪਾਂ, ਇਕਜੁੱਟ ਕਿਵੇਂ ਕਾਂਗਰਸ ਹੋਵੇਗੀ? ਕਿਉਂਕਿ ਜਿਹੜੀ ਇਹ ਚੋਣ ਹਾਰੀ ਹੈ ਕਾਂਗਰਸ, ਇਹ ਇੱਕ ਚੋਣ ਨਹੀਂ ਹਾਰੀ, ਇਹ ਇੱਕ ਜ਼ਮਾਨਤ ਜ਼ਬਤ ਨਹੀਂ ਹੋਈ। ਜਿਹੜਾ ਕਾਂਗਰਸ ਦਾ ਸੁਪਨਾ ਅਸੀਂ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਵਾਂਗੇ, ਤਾਂ ਉਸ ਨੂੰ ਲੈ ਕੇ ਵੱਡੇ ਸੰਕੇਤ ਖੜ੍ਹੇ ਕਰਦਾ ਹੈ ਕਿ ਆਖਰਕਾਰ ਹੁਣ ਸਰਕਾਰ ਕਿਵੇਂ ਬਣਾਓਗੇ। ਕਿਉਂਕਿ ਦੇਖੋ, ਜਦੋਂ ਲੁਧਿਆਣਾ ਪੱਛਮੀ ਜਿਮਨੀ ਚੋਣ ਸੀ ਜਾਂ ਜਦੋਂ ਹੋਰ ਚੋਣਾਂ ਸੀ, ਤਾਂ ਉਦੋਂ ਫੁੱਟਬਾਜ਼ੀ ਹੋਈ ਸੀ। ਉੱਥੇ ਰਾਜਾ ਵੜਿੰਗ ਪ੍ਰਚਾਰ ਨਹੀਂ ਗਏ, ਪ੍ਰਤਾਪ ਸਿੰਘ ਬਾਜਵਾ ਪ੍ਰਚਾਰ ਕਰਨ ਨਹੀਂ ਗਏ ਸੀ। ਪਰ ਉੱਥੇ ਜਿਸ ਤਰ੍ਹਾਂ ਵੀ ਉੱਥੇ ਜੋ ਕੁਛ ਸੀ, ਤਾਂ ਫਿਰ ਵੀ ਉਹਨਾਂ ਦਾ ਉਮੀਦਵਾਰ ਸੀ ਜਿਹੜਾ ਭਾਰਤ ਭੂਸ਼ਣ ਆਸ਼ੂ, ਉਹ ਕਾਫੀ ਵੋਟਾਂ ਲੈ ਗਿਆ ਸੀ। ਪਰ ਇੱਥੇ ਜਿੱਥੇ ਜਿੱਥੇ ਜ਼ਮਾਨਤ ਜ਼ਬਤ ਹੋ ਗਈ, ਜਿੱਥੇ ਕਾਂਗਰਸ ਦਾ ਇਹ ਹਾਲ ਹੋ ਗਿਆ, ਹੁਣ ਸਵਾਲ ਲੀਡਰਸ਼ਿਪ ਦੇ ਉੱਤੇ ਖੜ੍ਹੇ ਜ਼ਰੂਰ ਹੋ ਰਹੇ ਨੇ। ਭਾਵੇਂ ਤਰਨਤਾਰਨ ਦੀ ਜਿਮਨੀ ਚੋਣ ਹਾਰਨ ਤੋਂ ਬਾਅਦ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਤਰਨਤਾਰਨ ਉਪ ਚੋਣ ਦੇ ਵਿੱਚ ਲੋਕਾਂ ਦੇ ਫੈਸਲੇ ਨੂੰ ਨਿਮਰਤਾ ਦੇ ਨਾਲ ਸਵੀਕਾਰ ਕਰਦੇ ਹਾਂ। ਮੈਂ ਆਪਣੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਨੇ ਇਮਾਨਦਾਰੀ ਅਤੇ ਹਿੰਮਤ ਨਾਲ ਲੜਾਈ ਲੜੀ। ਜਿੱਤ ਅਤੇ ਹਾਰ ਰਾਜਨੀਤੀ ਦਾ ਹਿੱਸਾ ਹੈ, ਕਦੇ ਤੁਸੀਂ ਜਿੱਤਦੇ ਹੋ, ਕਦੇ ਤੁਸੀਂ ਹਾਰਦੇ, ਪਰ ਇਹ ਇੱਕ ਨਤੀਜਾ ਸਾਡਾ ਧਿਆਨ ਨਹੀਂ ਬਦਲਦਾ। ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਲੜਾਈ ਲਈ ਤਿਆਰੀ ਕਰ ਰਹੇ ਹਾਂ ਅਤੇ ਸਾਨੂੰ ਇਸ ਬਾਰੇ ਪੂਰਨ ਭਰੋਸਾ ਹੈ। ਇਹ ਹਾਰ ਸਾਨੂੰ ਨਹੀਂ ਰੋਕੇਗੀ, ਇਹ ਸਾਨੂੰ ਸਿਰਫ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕਰੇਗੀ। ਅਸੀਂ ਮਜ਼ਬੂਤੀ ਨਾਲ ਵਾਪਸੀ ਕਰਾਂਗੇ, ਲੋਕਾਂ ਦੇ ਸਾਥ ਨਾਲ, ਪੰਜਾਬ ਦੇ ਲੋਕਾਂ ਲਈ। ਹੁਣ ਤੁਹਾਡੇ ਇਸ ਬਾਬਤ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਇਸ ਵੀਡੀਓ ਦੇ ਕਮੈਂਟ ਬਾਕਸ ਜ਼ਰੂਰ ਦਿਓ। ਧੰਨਵਾਦ।